ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਮਾਰ ਪਈ ਹੈ, ਜਿਹਦਾ ਅਸਰ ਆਮ ਜਨਜੀਵਨ ਦੇ ਨਾਲ-ਨਾਲ ਹੁਣ ਪਸ਼ੂਆਂ ਤੇ ਵੀ ਪਿਆ ਹੈ। ਖਾਸ ਕਰਕੇ ਦੁਧਾਰੂ ਪਸ਼ੂ ਪੋਲਟਰੀ ਫਾਰਮ ਆਦਿ ਦੇ ਵਿੱਚ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਜਿਸ ਨੂੰ ਲੈ ਕੇ ਗੁਰੂ ਅੰਗਦ ਦੇਵ ਵੈਟਰਨਰੀ ਐਨੀਮਲ ਸਾਇੰਸ ਯੂਨੀਵਰਸਿਟੀ ਯਾਨੀ ਕਿ ਗੜਵਾਸੂ ਦੇ ਵੱਲੋਂ ਕੁਝ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਨੇ, ਜਿਸ ਤਹਿਤ ਹੀ ਉਹਨਾਂ ਨੇ ਕਿਹਾ ਲੋਕ ਇਹਨਾਂ ਇਲਾਕਿਆਂ ਦੇ ਵਿੱਚ ਦੁਧਾਰੂ ਪਸ਼ੂਆਂ ਦਾ ਧਿਆਨ ਜ਼ਰੂਰ ਰੱਖਣ। ਉਹਨਾਂ ਕਿਹਾ ਖਾਸ ਕਰਕੇ ਮੱਛਰ ਮੱਖੀਆਂ ਤੋਂ ਲੱਗਣ ਵਾਲੀਆਂ ਬਿਮਾਰੀਆਂ, ਇਸ ਤੋਂ ਇਲਾਵਾ ਗਲਘੋਟੂ, ਗਰਭਪਾਤ ਹੋਣਾ, 3 ਦਿਨ ਦੇ ਲਈ ਬਿਮਾਰ ਹੋ ਜਾਣਾ ਜਾਂ ਫਿਰ ਉਹਨਾਂ ਦੇ ਖੁਰ ਆਈ ਗਲ ਜਾਣ ਦੀਆਂ ਬਿਮਾਰੀਆਂ ਆਮ ਹੋ ਗਈਆਂ ਨੇ, ਜਿਸ ਤੋਂ ਉਪਚਾਰ ਅਤੇ ਖਿਆਲ ਰੱਖਣਾ ਹੁਣ ਬੇਹੱਦ ਜ਼ਰੂਰੀ ਹੈ। ਉਹਨਾਂ ਕਿਹਾ ਇਸ ਤੋਂ ਇਲਾਵਾ ਪਸ਼ੂਆਂ ਦੇ ਵਿੱਚ ਇਹਨਾਂ ਦਿਨਾਂ ਦੌਰਾਨ ਚਾਰੇ ਦੀ ਕਮੀ ਵੱਡੇ ਪੱਧਰ ਤੇ ਹੋ ਸਕਦੀ ਹੈ। ਪਸ਼ੂਆਂ ਦਾ ਸਮੇਂ ਸਿਰ ਟੀਕਾਕਰਨ ਜ਼ਰੂਰੀ ਹੈ। ਉਹਨਾਂ ਨੂੰ ਬਿਮਾਰੀਆਂ ਤੋਂ ਬਚਾਉਣ ਦੇ ਲਈ ਉਹਨਾਂ ਨੂੰ ਸੁੱਕੀਆਂ ਥਾਵਾਂ ਤੇ ਲੈ ਕੇ ਜਾਣਾ ਵੀ ਜ਼ਰੂਰੀ ਹੈ। ਮਾਹਿਰ ਡਾਕਟਰਾਂ ਨੇ ਕਿਹਾ ਯੂਨੀਵਰਸਿਟੀ ਦੇ ਵੱਲੋਂ ਲਗਾਤਾਰ ਕੈਂਪ ਲਗਾਏ ਜਾ ਰਹੇ ਨੇ, ਜਾਨਵਰਾਂ ਨੂੰ ਉੱਥੇ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਇਹਨਾਂ ਇਲਾਕਿਆਂ ਦੇ ਵਿੱਚ ਜੇਕਰ ਹੜ੍ਹ ਤੋਂ ਪ੍ਰਭਾਵਿਤ ਜਾਨਵਰ ਨੇ, ਉਹਨਾਂ ਦੇ ਥਣ ਨੂੰ ਚੰਗੀ ਤਰ੍ਹਾਂ ਧੋ ਕੇ ਦੁੱਧ ਇਸਤੇਮਾਲ ਕੀਤਾ ਜਾ ਸਕਦਾ ਹੈ। ਪਸ਼ੂਆਂ ਲਈ ਉਹਨਾਂ ਦੀ ਇਮਿਊਨਿਟੀ ਨੂੰ ਬਣਾਏ ਰੱਖਣਾ ਵੀ ਜ਼ਰੂਰੀ ਹੈ। ਇਸ ਤੋਂ ਇਲਾਵਾ ਜਿਹੜੇ ਛੋਟੇ ਪਸ਼ੂ ਪਾਲਕ ਨੇ, ਇਸ ਗੱਲ ਦਾ ਧਿਆਨ ਜ਼ਰੂਰ ਰੱਖਣ।
ਹਾਂਜੀ, ਇਸ ਤਰ੍ਹਾਂ ਜਿਹੜੀ ਪੰਜਾਬ ਦੇ ਵਿੱਚ ਤਰਾਸਦੀ ਆਈ ਹੈ ਹੜ੍ਹਾਂ ਦੇ ਵਿੱਚ, ਜਿਹਦੇ ਵਿੱਚ ਤਕਰੀਬਨ 8 ਤੋਂ 9 ਜ਼ਿਲ੍ਹੇ ਕਾਫੀ ਪ੍ਰਭਾਵਿਤ ਨੇ। ਉਹਦੇ ਵਿੱਚ ਇਹ ਦੇਖਿਆ ਗਿਆ ਕਿ ਜਿਹੜੇ ਦੁਧਾਰੂ ਪਸ਼ੂ ਨੇ, ਉਹਨਾਂ ਨੂੰ ਕਈ ਤਰ੍ਹਾਂ ਦੀਆਂ ਅਲਾਮਤਾਂ ਆਉਂਦੀਆਂ ਨੇ। ਸਭ ਤੋਂ ਵੱਡੀ ਜਿਹੜੀ ਆਉਂਦੀ ਆ, ਉਹਨਾਂ ਨੂੰ ਖੁਰਾਕ ਦੀ ਘਾਟ, ਚਾਰੇ ਦੀ ਘਾਟ ਇਹ ਆਉਂਦੀ ਆ। ਦੂਸਰਾ, ਉਹਨੂੰ ਗਿੱਲੇ ਵਿੱਚ ਹਰ ਵਕਤ ਖੜ੍ਹੇ ਰਹਿਣ ਕਰਕੇ ਉਹਨਾਂ ਨੂੰ ਕਈ ਪਰਜੀਵੀਆਂ ਦੀਆਂ ਸਮੱਸਿਆ, ਗੰਦਾ ਪਾਣੀ ਪੀਣ ਕਰਕੇ ਕਈ ਅੰਦਰ ਬਿਮਾਰੀਆਂ, ਈਕੋਲਾਈ ਵਗੈਰਾ, ਲਿਸਟੀਰੀਆ ਉਹ ਹੁੰਦਾ। ਅਤੇ ਕਈ ਵਾਰ ਖੁਰ ਗਲਦੇ ਆ, ਜਦੋਂ ਬਹੁਤ ਚਿਰ ਖੜ੍ਹੇ ਰਹਿੰਦੇ ਆ ਗਿੱਲੇ ਪਾਣੀ ਦੇ ਵਿੱਚ, ਖੁਰ ਗਲਣ ਦੀ ਸਮੱਸਿਆ। ਅਤੇ ਕਿਉਂਕਿ ਪਸ਼ੂ ਬੇਆਰਾਮਾ ਅਤੇ ਭੁੱਖਾ ਰਹਿੰਦਾ, ਉਹਦੇ ਨਾਲ ਉਹਦੀ ਇਮਿਊਨਿਟੀ ਡਾਊਨ ਹੋ ਜਾਂਦੀ ਹੈ ਅਤੇ ਹੋਰ ਜਿਹੜੀਆਂ ਉਹਦੀ ਬਿਮਾਰੀਆਂ ਨੇ ਉਹ ਫੜ ਲੈਂਦੀਆਂ ਨੇ, ਚਾਹੇ ਉਹਦੇ ਵਿੱਚ ਗਲ ਘੋਟੂ ਆ ਜਾਂ ਹੋਰ ਵਾਇਰਲ ਡਿਜ਼ੀਜ਼ਸ ਨੇ, ਉਹ ਸਾਰੀਆਂ ਜਦੋਂ ਇਮਿਊਨਿਟੀ ਡਾਊਨ ਹੁੰਦੀ ਹੈ, ਉਹਨਾਂ ਦੇ ਜਿਹੜਾ ਖਤਰਾ ਉਹ ਵੀ ਵੱਧ ਜਾਂਦਾ। ਅਤੇ ਇਸ ਕਰਕੇ ਇਹ ਜਿਹੜੀ ਹੜ੍ਹ ਦੇ ਦੌਰਾਨ ਆ ਪਸ਼ੂ ਬਹੁਤ ਤਰ੍ਹਾਂ ਸਫਰ ਕਰ ਰਹੇ ਆ।
ਤੇ ਡਾਕਟਰ ਸਾਹਿਬ, ਕਿਸ ਤਰ੍ਹਾਂ ਇਸ ਤੋਂ ਨਿਜਾਤ ਮਿਲ ਸਕਦੀ, ਕਿਸਾਨ ਕਿਹੜੀ ਕਿਹੜੀ ਗੱਲਾਂ ਦਾ ਧਿਆਨ ਰੱਖਣ?
ਹਾਂਜੀ, ਇਹ ਨਿਜਾਤ ਦੇਖੋ ਜੀ, ਜਿਹੜੀ ਕੁਦਰਤ ਦੇ ਅੱਗੇ ਕੋਈ ਪੇਸ਼ ਨਹੀਂ ਜਾਂਦੀ। ਜਦੋਂ ਪਾਣੀ ਆ ਜਾਂਦਾ ਤਾਂ ਉਹ ਕਹਿ ਲਓ ਵੀ ਸਿਰੋਂ ਝੁੱਲ ਜਾਂਦੀ ਹੈ ਗੱਲ। ਲੇਕਿਨ ਕੋਸ਼ਿਸ਼ ਕਰੋ ਕਿ ਪਸ਼ੂ ਨੂੰ ਜਿਹੜਾ ਥੋੜ੍ਹਾ ਜਿਹਾ ਉਹਨੂੰ ਆਰਾਮ ਮਹਿਸੂਸ ਕਰਨ ਲਈ ਉਹਨੂੰ ਥੋੜ੍ਹਾ ਸੁੱਕੀ ਜਗ੍ਹਾ 'ਤੇ ਲੈ ਕੇ ਜਾਓ, ਉੱਪਰ ਪਾਣੀ ਤੋਂ ਬਾਹਰ ਕੱਢੋ। ਅਤੇ ਦੂਸਰਾ, ਉਹਨੂੰ ਸਾਫ਼ ਪਾਣੀ ਜੇ ਹੋ ਸਕੇ, ਕੋਸ਼ਿਸ਼ ਕਰੋ ਵੀ ਪਾਣੀ ਜਿੰਨਾ ਵੱਧ ਤੋਂ ਵੱਧ ਸਾਫ਼ ਪਿਲਾਓ। ਅਤੇ ਤੀਸਰਾ ਸਭ ਤੋਂ ਫਿਰ ਮੇਨ ਚੀਜ਼ ਆ ਜਾਂਦੀ ਹੈ ਖੁਰਾਕ, ਕਿਉਂਕਿ ਤੂੜੀ ਗਿੱਲੀ ਹੋ ਗਈ, ਗਲ ਗਈ, ਸਾਈਲੇਜ ਪਿੱਟ ਨੇ ਜਿਹੜੇ ਉਹ ਖਰਾਬ ਹੋ ਕੇ, ਪਾਣੀ ਪੈ ਕੇ ਖਰਾਬ ਹੋ ਚੁੱਕਿਆ, ਹਰਾ ਚਾਰਾ ਬਿਲਕੁਲ ਗਲ ਚੁੱਕਿਆ। ਅਤੇ ਇਹ ਚੀਜ਼ ਬਹੁਤ ਵੱਡਾ ਇਸ਼ੂ ਬਣ ਰਿਹਾ। ਅਤੇ ਬਾਹਰੋਂ ਜਿਹੜੇ ਦਾਨੀ ਸੱਜਣ ਨੇ, ਸੰਸਥਾਵਾਂ ਨੇ, ਉਹ ਤੂੜੀ, ਅਚਾਰ ਅਤੇ ਫੀਡ ਉਹ ਭੇਜ ਰਹੇ ਆ। ਕੱਲ੍ਹ 2 ਸਤੰਬਰ ਨੂੰ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦਾ ਇੱਕ ਸੈਂਟਰ ਆ KVK ਬੂਹ ਤੇ ਰੀਜਨਲ ਰਿਸਰਚ ਸਟੇਸ਼ਨ ਬੂਹ, ਉੱਥੇ ਅਸੀਂ ਇੱਕ ਕੈਂਪ ਲਗਾਇਆ ਸੀ, ਐਨੀਮਲ ਵੈਲਫੇਅਰ ਕੈਂਪ।
ਕਿਉਂਕਿ ਸਾਡੇ ਉੱਥੇ ਸ਼ੈੱਡ ਬਣੇ ਹੋਏ ਨੇ, ਉੱਥੇ ਕਈ ਹੜ੍ਹ ਪ੍ਰਭਾਵਿਤ ਜਿਹੜੇ ਕਿਸਾਨ ਨੇ, ਉੱਥੇ ਤਕਰੀਬਨ 300-400 ਡੰਗਰ ਫਾਰਮਰ ਉੱਥੇ ਲਿਆ ਕੇ ਉਹਨਾਂ ਨੇ ਬੰਨੇ ਹੋਏ ਆ, ਕਿਉਂਕਿ ਉਹਨਾਂ ਦੇ ਘਰਾਂ 'ਚ ਪਾਣੀ ਆ ਗਿਆ। ਤੇ ਉੱਥੇ ਅਸੀਂ ਕੈਂਪ ਲਗਾਇਆ ਤੇ ਤਕਰੀਬਨ 75 ਕੁਆਂਟਲ ਅਸੀਂ ਫੀਡ ਆ ਜਿਹੜੀ ਪਸ਼ੂ ਆਹਾਰ, ਉਹ ਅਸੀਂ ਫ੍ਰੀ ਉੱਥੇ ਵੰਡਿਆ। ਤੇ ਇਹਦੇ ਵਿੱਚ ਸਾਡਾ ਜਿਹੜਾ ਆਲ ਫੀਡ ਮਿਲਰ ਐਸੋਸੀਏਸ਼ਨ ਪੰਜਾਬ, ਉਹਨਾਂ ਦੇ ਪ੍ਰਧਾਨ ਜਿਹੜੇ ਅਸ਼ੋਕ ਕੁਮਾਰ ਜੀ ਨੇ, ਉਹਨਾਂ ਨੇ ਬਹੁਤ ਹੈਲਪ ਕੀਤੀ, ਉਹਨਾਂ ਨੇ ਫ੍ਰੀ ਡੋਨੇਟ ਕੀਤਾ ਤੇ ਅਸੀਂ ਉਹ ਵੰਡ ਕੇ ਆਏ ਹਾਂ। ਇਸੇ ਕੜੀ ਦੇ ਵਿੱਚ ਅਸੀਂ 5 ਤਰੀਕ ਨੂੰ ਇੱਕ welfare camp, animal welfare camp ਅਤੇ ਜਿਹੜਾ ਫ੍ਰੀ ਫੀਡ ਵਿਤਰਨ ਦਾ ਪ੍ਰੋਗਰਾਮ ਆ, ਉਹ ਫਾਜ਼ਿਲਕਾ ਦੇ ਕੋਲ ਡਸਕਾ ਮੰਡੀ ਦੇ ਵਿੱਚ ਉੱਥੇ ਆਯੋਜਿਤ ਕੀਤਾ ਜਾ ਰਿਹਾ। ਅਸੀਂ ਉੱਥੇ ਵੀ ਇਹ ਜਿਹੜਾ ਕੱਲ੍ਹ ਨੂੰ ਫੀਡ ਦਾ ਤੇ ਵੈਲਫੇਅਰ ਕੈਂਪ ਦਾ ਕੰਮ ਆ, ਉੱਥੇ ਕਰਾਂਗੇ। ਇੱਕ ਮੈਂ ਕਿਸਾਨ ਵੀਰਾਂ ਨੂੰ ਹੋਰ ਦੱਸਣਾ ਚਾਹਾਂਗਾ, ਅੱਜ ਕੱਲ੍ਹ ਸਾਈਲੇਜ ਆ ਜਿਹੜਾ, ਅਚਾਰ ਦੀਆਂ ਗੱਠਾਂ, ਉਹ ਬਹੁਤ ਜਾ ਰਹੀਆਂ ਨੇ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ। ਥੋੜ੍ਹਾ ਜਿਹਾ ਧਿਆਨ ਦੇਣ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ, ਕੁਆਲਿਟੀ ਚੈੱਕ ਵਗੈਰਾ ਨਹੀਂ ਹੋ ਰਿਹਾ ਤੇ ਕਈ ਵਾਰ ਉਹ ਉੱਲੀ ਵਾਲੇ ਸਾਈਲੇਜ ਖਾਣ ਨਾਲ ਕਈ ਵਾਰ ਜਾਨਵਰਾਂ ਦੇ ਵਿੱਚ ਪ੍ਰੋਬਲਮ ਜਾਂ ਅਲਾਮਤਾਂ ਉਹ ਬਿਮਾਰੀ ਦੀਆਂ ਉਹ ਵੱਧ ਵੀ ਸਕਦੀਆਂ ਨੇ। ਇਸ ਕਰਕੇ ਕੋਸ਼ਿਸ਼ ਕਰੋ ਘੱਟੋ ਘੱਟ ਦੇਖਣ ਨੂੰ ਸਾਈਲੇਜ ਸਾਫ਼ ਸੁਥਰਾ ਹੋਵੇ। ਜੇ ਆਪਾਂ ਉਹਨੂੰ ਟੈਸਟ ਨਹੀਂ ਕਰਵਾ ਸਕਦੇ, ਅੱਖਾਂ ਰਾਹੀਂ ਦੇਖ ਕੇ ਉਹਦੀ ਸਮੈਲ ਉੱਥੋਂ ਤੁਸੀਂ ਜੱਜ ਕਰ ਸਕਦੇ ਹੋ। ਤੇ ਇੱਕ ਬਹੁਤ ਜ਼ਰੂਰੀ ਗੱਲ ਆ, ਇਹ ਪੱਲੇ ਬੰਨ੍ਹ ਲਓ, ਜਦੋਂ ਸਾਈਲੇਜ ਦੀ ਗੱਠ ਜਾਂ ਉਹਨੂੰ ਗੰਢ ਨੂੰ ਖੋਲ੍ਹਿਆ, ਉਹ ਵੱਧ ਤੋਂ ਵੱਧ 3 ਦਿਨ ਦੇ ਵਿੱਚ ਉਹਨੂੰ ਖਤਮ ਹੋਣੀ ਚਾਹੀਦੀ ਆ। ਇਹ ਨਹੀਂ ਹੈਗਾ ਕਿ ਇੱਕ ਗੱਠ ਖੋਲ੍ਹ ਕੇ 10-10 ਦਿਨ ਉਹਨੂੰ ਥੋੜ੍ਹਾ ਥੋੜ੍ਹਾ ਕੱਢ ਕੇ ਖਿਲਾਈ ਗਏ ਤੇ ਉਹਦੇ ਨਾਲ ਉੱਲੀ ਲੱਗ ਕੇ ਜਿਹੜੇ ਪਸ਼ੂ ਦੇ ਵਿੱਚ ਖੁਰ ਖਰਾਬ ਹੋਣੇ, ਥਣ ਖਰਾਬ ਹੋਣੇ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਵਧਣਗੀਆਂ। ਤੇ ਸਾਈਲੇਜ ਦੀ ਗੱਠ ਨੂੰ ਖੋਲ੍ਹਣਾ ਉਦੋਂ ਹੀ ਹੈ ਜਦੋਂ ਖਿਲਾਉਣਾ। ਇਹ ਨਹੀਂ ਹੈਗਾ ਕਿ ਤੁਸੀਂ ਖੋਲ੍ਹ ਕੇ ਉਹਨੂੰ ਅਲੱਗ-ਅਲੱਗ ਘਰਾਂ 'ਚ ਵੰਡ ਦਿਓ ਤੇ ਉਹ ਖੁੱਲ੍ਹਾ ਸਾਈਲੇਜ ਤਿੰਨ ਤਿੰਨ ਦਿਨ ਪਿਆ ਰਹੇ। ਇਸ ਤਰ੍ਹਾਂ ਦੇ ਕੰਮ ਨਾ ਕਰੋ। ਇਹਦੇ ਨਾਲ ਤੁਹਾਡੇ ਜਿਹੜੇ ਪਸ਼ੂ ਦੀਆਂ ਬਿਮਾਰੀਆਂ ਦੇ ਜਿਹੜੇ ਉਹ ਹੋਰ ਵਧਣਗੀਆਂ। ਇਹ ਥੋੜ੍ਹਾ ਜਿਹਾ ਮੇਰੇ ਕਿਸਾਨ ਵੀਰਾਂ ਨੂੰ, ਕਿਉਂਕਿ ਸਾਨੂੰ ਸੁਣਨ 'ਚ ਆਇਆ ਵੀ ਇਸ ਤਰ੍ਹਾਂ ਹੋ ਰਿਹਾ, ਇਹ ਚੀਜ਼ ਤੋਂ ਬਚੋ। ਇਸ ਤੋਂ ਬਿਨਾਂ ਜਿਹੜਾ ਪਸ਼ੂਆਂ ਦੇ ਵਿੱਚ ਟੀਕਾਕਰਨ ਦਾ ਹੈਗਾ ਗਲ ਘੋਟੂ ਤੇ FMD, ਉਹ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਪੰਜਾਬ ਵੱਲੋਂ ਕੀਤਾ ਜਾ ਰਿਹਾ, ਪਿਛਲੇ ਮਹੀਨੇ ਹੋਇਆ, ਹੁਣ ਵੀ ਚੱਲ ਰਿਹਾ। ਤੇ ਉਹ ਜਿਹੜੇ ਨੇੜੇ ਦੇ ਪਸ਼ੂ ਹਸਪਤਾਲ ਦੇ ਵਿੱਚ ਜਾ ਕੇ ਇਹ ਟੀਕਾਕਰਨ ਜੇ ਰਹਿ ਗਿਆ, ਉਹ ਜ਼ਰੂਰ ਕਰਵਾਉਣ। ਚਿੱਚੜਾਂ ਤੋਂ ਜਿਹੜੀ ਮਾਰਨ ਤੋਂ ਦਵਾਈ ਆ, ਉਹ ਜ਼ਰੂਰ ਸਪਰੇਅ ਕਰਨ। ਮੱਖੀ ਮੱਛਰ ਦਾ ਧਿਆਨ ਰੱਖਣ ਤੇ ਖੁਰ ਜੇ ਗਲਦੇ ਆ ਤਾਂ ਉਹ ਖੁਰਾਂ ਨੂੰ ਸੁੱਕੇ ਥਾਂ ਤੇ ਰੱਖੋ ਤੇ ਜੇ ਖੁਰ ਜ਼ਿਆਦਾ ਗਿੱਲੇ ਜਗ੍ਹਾ ਤੇ ਰਹਿੰਦੇ ਆ ਤਾਂ 5% ਫਾਰਮਲੀਨ ਦੇ ਘੋਲ ਦੇ ਵਿੱਚ ਡੋਬਾ ਦੇ ਸਕਦੇ ਆ, ਜਿਹਦੇ ਨਾਲ ਖੁਰ ਨੇ ਜਿਹੜੇ ਉਹ ਥੋੜ੍ਹੇ ਸਖਤ ਹੋ ਜਾਂਦੇ ਆ ਤੇ ਉਹ ਗਿੱਲੇ ਗਲਣ ਤੋਂ ਥੋੜ੍ਹਾ ਉਹਦਾ ਬਚਾਅ ਰਹਿੰਦਾ। 5% ਫਾਰਮਲੀਨ ਜਿਹੜਾ ਉਹਦੇ ਘੋਲ ਦੇ ਵਿੱਚ ਅਸੀਂ ਡੋਬਾ ਦੇ ਸਕਦੇ ਹਾਂ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।